ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ Corona ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਹਿਚਾਣ ਰਾਜਕੁਮਾਰ ਵਜੋਂ ਹੋਈ ਆ, ਜੋ ਲੁਧਿਆਣਾ ਦਾ ਰਹਿਣ ਵਾਲਾ ਸੀਗਾ। ਤਾਂ ਚੰਡੀਗੜ੍ਹ ਦੇ ਸੈਕਟਰ 32 ਦੇ ਵਿੱਚ ਜੋ ਹਸਪੀਟਲ ਹੈਗਾ, ਉੱਥੇ ਉਸ ਦਾ ਇਲਾਜ ਚੱਲ ਰਿਹਾ ਸੀਗਾ। ਹਾਲਾਂਕਿ ਜਾਣਕਾਰੀ ਮਿਲ ਰਹੀ ਹੈ ਕਿ ਉਸ ਨੂੰ ਹੋਰ ਵੀ ਕਈ ਬਿਮਾਰੀਆਂ ਸਨ, ਉਸ ਦਾ ਇਮਿਊਨਿਟੀ ਸਿਸਟਮ ਜਿਹੜਾ ਕਾਫੀ ਵੀਕ ਸੀਗਾ, ਪਰ ਇਹ ਵੀ ਪੁਸ਼ਟੀ ਹੋਈ ਹੈ ਕਿ ਉਸ ਨੂੰ Corona ਸੀਗਾ, ਜਿਸ ਦੇ ਚੱਲਦੇ Corona ਨੇ ਉਸ ਨੂੰ ਜਲਦੀ ਅਟੈਕ ਕਰ ਦਿੱਤਾ ਤੇ ਇਸੇ ਦੇ ਚੱਲਦੇ ਰਾਜਕੁਮਾਰ ਦੀ ਮੌਤ ਹੋ ਗਈ ਹੈ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ Corona ਦੇ ਕਾਰਨ ਪਹਿਲੀ ਮੌਤ ਹੋਈ ਆ। ਲੁਧਿਆਣਾ ਦਾ ਇਹ ਵਿਅਕਤੀ ਰਹਿਣ ਵਾਲਾ ਸੀਗਾ, ਚੰਡੀਗੜ੍ਹ ਦੇ ਵਿੱਚ ਇਸ ਦਾ ਇਲਾਜ ਚੱਲ ਰਿਹਾ ਸੀਗਾ। ਗੌਰਤਲਬ ਹੈ ਕਿ ਪੰਜਾਬ ਦੇ ਵਿੱਚ ਵੀ ਤਿੰਨ ਐਕਟਿਵ ਕੇਸ ਜਿਹੜੇ ਉਹ ਪਾਏ ਗਏ ਨੇ। ਪਹਿਲਾ ਕੇਸ ਮੋਹਾਲੀ ਦੇ ਵਿੱਚ ਪਾਇਆ ਜਾਂਦਾ, ਇਸ ਤੋਂ ਬਾਅਦ ਇੱਕ ਕੇਸ ਫਿਰੋਜ਼ਪੁਰ ਦੇ ਵਿੱਚ ਪਾਇਆ ਜਾਂਦਾ ਤੇ ਹੁਣ ਜਿਹੜਾ ਇਹ ਤੀਸਰਾ ਕੇਸ ਸੀਗਾ ਉਹ ਲੁਧਿਆਣੇ ਦੇ ਵਿੱਚ ਸੀਗਾ। ਲੁਧਿਆਣੇ ਦਾ ਜੋ ਵਿਅਕਤੀ ਹੈਗਾ, ਉਸ ਦਾ ਚੰਡੀਗੜ੍ਹ ਦੇ ਵਿੱਚ ਇਲਾਜ ਚੱਲ ਰਿਹਾ ਸੀਗਾ, ਜਿੱਥੇ ਉਸ ਦੀ ਮੌਤ ਹੋ ਗਈ ਆ। ਤੇ ਜੇਕਰ ਇਸ ਵੇਰੀਐਂਟ ਦੀ ਗੱਲ ਕੀਤੀ ਜਾਵੇ, Corona ਵੇਰੀਐਂਟ ਦੀ, ਤੇ ਓਮਿਕਰੋਨ ਇਸ ਵੇਰੀਐਂਟ ਦਾ ਨਾਮ ਹੈਗਾ। ਹਾਲਾਂਕਿ ਜਿਹੜੇ ਡਾਕਟਰਾਂ ਦੇ ਬਿਆਨ ਸਾਹਮਣੇ ਆ ਰਹੇ ਨੇ, ਤਾਂ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇਸ ਤੋਂ ਪਹਿਲਾਂ ਜਿਹੜਾ ਵੇਰੀਐਂਟ ਸੀਗਾ, ਡੈਲਟਾ ਵੇਰੀਐਂਟ, ਉਹ ਕਾਫੀ ਸਟਰੋਂਗ ਵੇਰੀਐਂਟ ਸੀਗਾ। ਉਹ ਜਦੋਂ ਅਟੈਕ ਕਰਦਾ ਸੀਗਾ ਮਰੀਜ਼ ਦੇ ਉੱਪਰ, ਬੜੀ ਤੇਜ਼ ਸਪੀਡ ਦੇ ਨਾਲ ਉਹ ਅਟੈਕ ਕਰਦਾ ਸੀਗਾ। ਪਰ ਇਹ ਜੋ ਓਮਿਕਰੋਨ ਵੇਰੀਐਂਟ ਹੈਗਾ ਤੇ ਜਿਹੜੇ ਮਰੀਜ਼ਾਂ ਦਾ ਇਮਿਊਨਿਟੀ ਸਿਸਟਮ ਵੀਕ ਹੈਗਾ, ਕਿਸੇ ਨੂੰ ਕੋਈ ਦਿਲ ਦੀ ਬਿਮਾਰੀ ਹੈਗੀ ਹੈ ਜਾਂ ਫਿਰ ਕੋਈ ਹੋਰ ਸੀਰੀਅਸ ਕੰਡੀਸ਼ਨ ਹੈਗੀ ਆ, ਤਾਂ ਉਸ ਦੇ ਉੱਪਰ ਇਹ ਜਲਦੀ ਅਸਰ ਕਰਦਾ ਹੈਗਾ। ਤੇ ਓਮਿਕਰੋਨ ਜਿਹੜਾ ਇਹ ਵੇਰੀਐਂਟ ਹੈਗਾ, ਲਗਾਤਾਰ ਦੇਸ਼ ਦੇ ਵਿੱਚ ਇਸ ਦੇ ਵੱਲੋਂ ਹੁਣ ਪੈਰ ਪਸਾਰੇ ਜਾ ਰਹੇ ਨੇ। ਤੇ ਜੇਕਰ ਹੁਣ ਤੱਕ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਭਰ ਦੇ ਵਿੱਚ 1200 ਤੋਂ ਵੱਧ ਜਿਹੜੇ ਮਾਮਲੇ ਸਾਹਮਣੇ ਆ ਚੁੱਕੇ ਨੇ। ਸੂਬਿਆਂ ਦੀਆਂ ਸਰਕਾਰਾਂ ਨੇ ਉਹ ਵੀ ਇਸ ਮਸਲੇ ਨੂੰ ਲੈ ਕੇ ਸੀਰੀਅਸ ਹੋ ਚੁੱਕੀਆਂ ਨੇ। ਜੇਕਰ ਹਰਿਆਣਾ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਸਰਕਾਰ ਦੇ ਵੱਲੋਂ ਵੀ ਐਮਰਜੈਂਸੀ ਜਿਹੜੀ ਮੀਟਿੰਗ ਬੁਲਾਈ ਗਈ ਆ, ਕਿਉਂਕਿ ਹਰਿਆਣਾ ਦੇ ਵਿੱਚ ਹੁਣ ਤੱਕ 16 ਕੇਸ ਜਿਹੜੇ ਉਹ ਸਾਹਮਣੇ ਆਏ ਨੇ। ਤੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਤਿੰਨ ਐਕਟਿਵ ਕੇਸ ਸੀਗੇ, ਜਿਸ ਦੇ ਵਿੱਚੋਂ ਇੱਕ ਵਿਅਕਤੀ ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਸੀਗਾ ਰਾਜਕੁਮਾਰ, ਉਸ ਦਾ ਚੰਡੀਗੜ੍ਹ ਦੇ ਵਿੱਚ ਇਲਾਜ ਚੱਲ ਰਿਹਾ ਸੀਗਾ ਤੇ ਉਸ ਦੀ ਮੌਤ ਹੋ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਤੇ Corona ਕਾਰਨ 2025 ਦੇ ਵਿੱਚ ਇਹ ਪਹਿਲੀ ਮੌਤ ਹੈਗੀ ਹੈ। ਹਾਲਾਂਕਿ ਜਦੋਂ Corona ਸ਼ੁਰੂਆਤ ਹੋਈ ਸੀਗਾ ਤਾਂ ਉਹ ਹਰ ਇੱਕ ਨੇ ਵੇਖਿਆ ਕਿ ਕਿਸ ਤਰ੍ਹਾਂ ਲਾਕਡਾਊਨ ਕੀਤਾ ਗਿਆ, ਲੋਕ ਇੱਕ ਦੂਸਰੇ ਨੂੰ ਟੱਚ ਕਰਨ ਤੋਂ ਵੀ ਜਿਹੜੇ ਉਹ ਗੁਰੇਜ਼ ਕਰਦੇ ਸੀਗੇ ਤੇ ਪੂਰਾ ਦੇਸ਼ ਕਹਿ ਸਕਦੇ ਕਿ ਇੱਕ ਤਰ੍ਹਾਂ ਬੰਦ ਕਰ ਦਿੱਤਾ ਗਿਆ ਸੀਗਾ। ਤੇ ਇਸ ਤੋਂ ਇਲਾਵਾ ਕਿਸ ਤਰ੍ਹਾਂ ਡੈੱਡ ਬੋਡੀਜ਼ ਨੇ ਜਿਹੜੀਆਂ ਉਹ ਹਸਪਤਾਲਾਂ ਦੇ ਵਿੱਚ ਪਈਆਂ ਸੀਗੀਆਂ ਤੇ ਉਸ ਤੋਂ ਬਾਅਦ ਲਗਾਤਾਰ Corona ਜਿਹੜਾ ਉਹ ਐਕਟਿਵ ਹੁੰਦਾ ਦਿਖਾਈ ਦੇ ਰਿਹਾ ਤੇ ਉਸ ਤੋਂ ਬਾਅਦ ਡੈਲਟਾ ਵੇਰੀਐਂਟ ਆਉਂਦਾ ਤੇ ਉਹ ਕਾਫੀ ਸਟਰੋਂਗ ਜਿਹੜਾ ਉਹ ਮੰਨਿਆ ਗਿਆ, ਪਰ ਹੁਣ ਓਮਿਕਰੋਨ ਜਿਹੜਾ ਇਹ ਵੇਰੀਐਂਟ ਹੈਗਾ, ਹਾਲਾਂਕਿ ਜਿਵੇਂ ਅਸੀਂ ਦੱਸ ਰਹੇ ਹਾਂ ਕਿ ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਿਹੜਾ ਇਹ ਵੇਰੀਐਂਟ ਹੈਗਾ, ਇਹ ਜਿਹੜੇ ਮਰੀਜ਼ ਜਿਹੜੇ ਕਿਸੇ ਸੀਰੀਅਸ ਬਿਮਾਰੀ ਦੇ ਨਾਲ ਜੂਝ ਰਹੇ ਨੇ ਤਾਂ ਉਹਨਾਂ ਦੇ ਉੱਪਰ ਇਸ ਦਾ ਜ਼ਿਆਦਾ ਖਤਰਾ ਹੈਗਾ। ਤਾਂ ਜਿਸ ਤਰ੍ਹਾਂ ਰਾਜਕੁਮਾਰ ਦਾ ਦੱਸਿਆ ਜਾ ਰਿਹਾ ਕਿ ਇਸ ਦਾ ਇਲਾਜ ਚੰਡੀਗੜ੍ਹ ਦੇ ਸੈਕਟਰ 32 ਹਸਪੀਟਲ ਦੇ ਵਿੱਚ ਚੱਲ ਰਿਹਾ ਸੀਗਾ। ਹਾਲਾਂਕਿ ਇਸ ਨੂੰ ਹੋਰ ਵੀ ਬਿਮਾਰੀਆਂ ਸਨ, ਇਸ ਨੂੰ ਕੁਆਰੰਟਾਈਨ ਇਕਾਂਤਵਾਸ ਦੇ ਵਿੱਚ ਰੱਖਿਆ ਹੋਇਆ ਸੀਗਾ ਤੇ Corona ਵੀ ਇਸ ਨੂੰ ਜਿਹੜਾ ਡਿਟੈਕਟ ਹੋਇਆ ਸੀਗਾ, ਇਸ ਦੀ ਰਿਪੋਰਟ ਜਿਹੜੀ Corona ਪੋਜ਼ਿਟਿਵ ਸਾਹਮਣੇ ਆਈ ਸੀਗੀ, ਪਰ ਹੁਣ ਉਸ ਦੀ ਮੌਤ ਹੋ ਗਈ ਆ। ਤਾਂ ਪੰਜਾਬ ਦੇ ਵਿੱਚ ਅਸੀਂ ਦੱਸ ਰਹੇ ਹਾਂ ਕਿ ਫਿਰੋਜ਼ਪੁਰ, ਮੋਹਾਲੀ ਇੱਥੇ ਕੇਸ ਸਾਹਮਣੇ ਆਏ ਸੀ। ਦੇਸ਼ ਭਰ ਦੇ ਵਿੱਚ 1200 ਤੋਂ ਵੱਧ ਜਿਹੜੇ ਮਾਮਲੇ ਸਾਹਮਣੇ ਆ ਚੁੱਕੇ ਨੇ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਅਸੀਂ ਇਹ ਵੀ ਗੱਲ ਕਹਿ ਰਹੇ ਹਾਂ ਕਿ ਇਹ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਸਮਾਂ ਜਿਹੜਾ ਹੁੰਦਾ ਜਦੋਂ ਹੁਣ Corona ਪੈਰ ਪਸਾਰ ਰਿਹਾ ਹੈਗਾ ਕਿ ਜਦੋਂ ਇੱਕ Corona ਦੀ ਪਹਿਲੀ ਲਹਿਰ ਆਈ ਸੀਗੀ ਤੇ ਲੋਕਾਂ ਨੇ ਬਹੁਤ ਕੁਝ ਹੰਢਾਇਆ, ਲੋਕਾਂ ਦੇ ਵਪਾਰ ਜਿਹੜੇ ਹੈਗੇ ਉਹ ਠੱਪ ਹੋ ਗਏ ਸੀਗੇ, ਲੋਕਾਂ ਦੇ ਜਿਹੜੇ ਆਪਣੇ ਜੀਅ ਸੀਗੇ ਉਹ ਚਲੇ ਗਏ। ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਇਸ ਦਾ ਪ੍ਰਭਾਵ ਜਿਹੜਾ ਅੱਗੇ ਵਧ ਰਿਹਾ, ਜਿਵੇਂ ਡੈਲਟਾ ਵੇਰੀਐਂਟ ਆ ਉਹ ਕਾਫੀ ਸਟਰੋਂਗ ਸੀਗਾ, ਪਰ ਜਿਵੇਂ ਇਹ ਵੇਰੀਐਂਟ ਹੈਗਾ ਉਹ ਕਾਫੀ ਜਿਹੜਾ ਉਹ ਉਸ ਦਾ ਅਸਰ ਘੱਟ ਦੱਸਿਆ ਜਾ ਰਿਹਾ ਹੈਗਾ। ਇਸ ਕਰਕੇ ਪੈਨਿਕ ਹੋਣ ਦੀ ਜਿਹੜੀ ਜ਼ਰੂਰਤ ਨਹੀਂ ਹੈਗੀ, ਪਰ ਸੁਚੇਤ ਰਹਿਣ ਦੀ ਜ਼ਰੂਰਤ ਹੈਗੀ ਆ। ਜੇਕਰ ਤੁਸੀਂ ਕਿਤੇ ਹਸਪੀਟਲ ਦੇ ਵਿੱਚ ਗਏ ਹੋ ਤਾਂ ਉੱਥੇ ਸੈਨੀਟਾਈਜ਼ਰ ਆਪਣੇ ਕੋਲ ਰੱਖੋ। ਜੇ ਕਿਤੇ ਬਾਹਰ ਜਾ ਰਹੇ ਹੋ ਤਾਂ ਉੱਥੇ ਵੀ ਸੈਨੀਟਾਈਜ਼ਰ ਰੱਖੋ, ਭੀੜ ਦੇ ਵਿੱਚ ਜਾਣ ਤੋਂ ਗੁਰੇਜ਼ ਕੀਤਾ ਜਾਵੇ। ਤਾਂ ਇਸ ਤਰ੍ਹਾਂ ਜਿਹੜੇ ਪਹਿਲਾਂ ਸਾਵਧਾਨੀਆਂ ਜੋ ਲੋਕਾਂ ਦੇ ਵੱਲੋਂ ਵਰਤੀਆਂ ਗਈਆਂ ਸੀਗੀਆਂ ਤਾਂ ਉਹੀ ਸਾਵਧਾਨੀਆਂ ਜਿਹੜੀਆਂ ਉਹ ਵਰਤਣ ਦੀ ਜ਼ਰੂਰਤ ਹੈਗੀ ਆ। ਪਰ ਜਿੱਥੇ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈਗੀ ਹੈ ਤੇ ਉੱਥੇ ਹੀ ਹੁਣ ਇਹ ਵੱਡੀ ਖਬਰ ਸਾਹਮਣੇ ਆਈ ਆ। ਤਾਂ ਪਹਿਲੀ ਮੌਤ ਜਿਹੜੀ ਆ ਉਹ Corona ਦੇ ਨਾਲ ਹੋਈ ਆ। ਪੰਜਾਬ ਦੇ ਲੁਧਿਆਣੇ ਜ਼ਿਲ੍ਹੇ ਦੇ ਨਾਲ ਇਸ ਸੰਬੰਧਿਤ ਵਿਅਕਤੀ ਸੀਗਾ, ਜਿਸ ਦੀ ਪਹਿਚਾਣ ਰਾਜਕੁਮਾਰ ਵਜੋਂ ਹੋਈ ਆ। ਚੰਡੀਗੜ੍ਹ ਦੇ ਸੈਕਟਰ 32 ਦੇ ਵਿੱਚ ਜੋ ਹਸਪੀਟਲ ਆ ਉੱਥੇ ਉਸ ਦਾ ਇਲਾਜ ਚੱਲ ਰਿਹਾ ਸੀਗਾ। ਹਾਲਾਂਕਿ ਉਸ ਨੂੰ ਹੋਰ ਵੀ ਬਿਮਾਰੀਆਂ ਸੀਗੀਆਂ ਜੋ ਜਾਣਕਾਰੀ ਮਿਲ ਰਹੀ ਆ, ਪਰ
ਦਾ ਦੱਸਿਆ ਜਾ ਰਿਹਾ।
ਉਸ ਨੂੰ ਹੋਰ ਬਿਮਾਰੀਆਂ ਵੀ ਸੀਗੀਆਂ ਤੇ ਉਸ ਨੂੰ ਕੁਆਰੰਟਾਈਨ ਕੀਤਾ ਹੋਇਆ ਸੀਗਾ। ਤਾਂ ਹੁਣ Corona ਦੇ ਚੱਲਦੇ ਉਸ ਦੀ ਮੌਤ ਹੋ ਗਈ ਹੈ।